ਬਰਾਬਰ ਬਰਾਬਰ ਤੇ ਲਿਆਓ ਦੋਵਾਂ ਨੂੰ।
ਹਾਂਜੀ, ਹਾਂ, ਫੇਸ ਨਾ।
ਨਤਮਸਤਕ ਹੋਏ ਹੋ ਔਰ ਜਿਹੜੀ ਕਿ ਵਿਛੋੜਾ ਰਿਹਾ ਹੈ, ਮੁਬਾਰਕਾਂ ਸਭ ਤੋਂ ਪਹਿਲਾਂ।
ਧੰਨਵਾਦ ਜੀ ਬਹੁਤ ਬਹੁਤ। ਅ, ਬਹੁਤ ਖੁਸ਼ੀ ਹੋ ਰਹੀ ਆ ਜੀ। ਆਫਟਰ ਮੈਰਿਜ ਅਸੀਂ ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਆ ਤੇ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਅ, ਸਾਰੀ ਮੈਨੇਜਮੈਂਟ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ।
ਅਹ ਜ਼ਿੰਦਗੀ ਨਵੀਂ ਪਾਰੀ ਸ਼ੁਰੂ ਕੀਤੀ ਹੈ, ਸ਼ੁਕਰਾਨਾ ਕਰਨ ਆਏ ਮਹਾਰਾਜ ਦਾ।
ਹਾਂਜੀ।
ਅੱਗੇ ਓਲੰਪਿਕ ਦੇ ਵਿੱਚ ਕੀ ਤਿਆਰੀ?
ਬਿਲਕੁਲ ਜੀ, ਅੱਗੇ ਵਰਲਡ ਕੱਪ ਆ ਪਹਿਲੇ, ਫਿਰ ਓਲੰਪਿਕ ਆ, ਤੇ ਇਹੀ ਰਹੇਗਾ ਕਿ ਅਸੀਂ ਆਪਣਾ ਬੈਸਟ ਦਈਏ ਤੇ ਮੈਡਲ ਲੈ ਕੇ ਆਈਏ।
ਸੋ ਅ, ਇਸ ਤੋਂ ਇਲਾਵਾ ਦੇਖੀਏ ਤਾਂ ਵਿਆਹ ਤੋਂ ਬਾਅਦ ਕਿਸ ਤਰ੍ਹਾਂ ਦੇ ਚੇਂਜਸ ਆਏ ਨੇ ਲਾਈਫ ਦੇ ਵਿੱਚ ਤੇ ਤਿਆਰੀ ਕਿਸ ਤਰ੍ਹਾਂ ਹੋ ਰਹੀ ਹੈ ਔਰ ਅ, ਪਰਿਵਾਰ ਦੇ ਵਿੱਚ ਤਿਆਰੀ ਕਿਸ ਤਰ੍ਹਾਂ ਹੋ ਰਹੀ ਹੈ?
ਬਿਲਕੁਲ ਜੀ, ਵਿਆਹ ਤੋਂ ਬਾਅਦ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਹਸਬੈਂਡ ਦੀ, ਤੇ ਬਹੁਤ ਵਧੀਆ ਲੱਗ ਰਿਹਾ ਵਿਆਹ ਤੋਂ ਬਾਅਦ, ਤੇ ਕਿਉਂਕਿ ਸਾਡੀ ਆਲਰੇਡੀ ਅੰਡਰਸਟੈਂਡਿੰਗ ਬਹੁਤ ਵਧੀਆ ਆ, ਤੇ ਅੱਗੇ ਆਉਣ ਵਾਲਾ ਟਾਈਮ ਬਹੁਤ ਵਧੀਆ ਜਾਏਗਾ।
ਸੋ ਪੂਰਾ ਭਾਰਤ ਹੀ ਨਹੀਂ, ਤੁਹਾਨੂੰ ਪੂਰੇ ਵਿਸ਼ਵ ਨੇ ਅ, ਪਲਕਾਂ 'ਤੇ ਚੁੱਕਿਆ ਜਦੋਂ ਵੀ ਇਹ ਓਲੰਪਿਕ ਹੋਇਆ। ਉਸ ਤੋਂ ਬਾਅਦ ਤੁਸੀਂ ਇੱਥੇ ਆਏ ਹੋ ਔਰ ਵਿਆਹ ਹੋਇਆ, ਬਹੁਤ ਅ, ਸ਼ੁਕਰੀਆ ਕਰਨ ਵਾਸਤੇ ਦਰਬਾਰ ਸਾਹਿਬ ਪਹੁੰਚੇ ਹੋ।
ਜੀ।
ਇਸ ਤੋਂ ਇਲਾਵਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਪ੍ਰੋਜੈਕਟ ਰਹਿਣਗੇ, ਕਿਸ ਤਰ੍ਹਾਂ ਦੇ ਜਿਹੜੇ ਅ, ਖੇਡਾਂ ਦੇ ਵਿੱਚ ਕਿਸ ਤਰ੍ਹਾਂ ਦੀ ਉਡਾਰੀ ਰਹਿਣਗੇ?
ਬਿਲਕੁਲ ਜੀ, ਸਾਡਾ ਮੇਨ ਟਾਰਗੇਟ ਇਹੀ ਹੈ ਕਿ ਆਪਣਾ ਜੋ ਅੱਗੇ ਆਉਣ ਵਾਲਾ ਜਿਹੜਾ ਐਲ ਏ ਓਲੰਪਿਕ ਆ, ਵਰਲਡ ਕੱਪ ਆ, ਤੇ ਉਹ ਖੇਲੀਏ ਤੇ ਆਪਣਾ ਦੇਸ਼ ਲਈ ਅਸੀਂ ਮੈਡਲ ਲੈ ਕੇ ਆਈਏ ਦੋਵੇਂ। ਤੇ ਅੱਗੇ ਜੋ ਫਿਊਚਰ ਆ ਆਫਟਰ ਹਾਕੀ ਜੇ ਛੱਡਾਂਗੇ ਵੀ, ਅਸੀਂ ਇਹੀ ਕਰਾਂ ਆਪਣੇ ਮਨ 'ਚ ਰੱਖਾਂਗੇ ਕਿ ਅਸੀਂ ਹਾਕੀ ਦੇ ਨਾਲ ਜੁੜੇ ਰਹੀਏ ਲਾਈਫ ਟਾਈਮ।
ਵਾਈਫ ਸਪੋਰਟ ਕਰ ਰਹੇ ਹੋ ਪੂਰੀ?
ਬਿਲਕੁਲ ਜੀ, ਬਹੁਤ ਜ਼ਿਆਦਾ।
ਠੀਕ ਹੈ।
Thank you.
ਅੱਜ ਮੱਥਾ ਟੇਕਣ ਵਾਸਤੇ ਪਹੁੰਚੇ ਹੋ, ਗੁਰੂ ਸਾਹਿਬ ਦੀਆਂ ਅਸੀਸਾਂ ਲਈਆਂ ਨੇ, ਕਿਵੇਂ ਦਾ ਲੱਗਿਆ ਔਰ ਕੀ ਅਰਦਾਸ ਕੀਤੀ ਹੈ?
ਅਹ ਬਹੁਤ ਵਧੀਆ ਲੱਗ ਰਿਹਾ ਆ। ਮੈਂ ਉਦਿਤਾ ਦੁਹਨ, ਮਨਦੀਪ ਸਿੰਘ ਦੀ ਵਾਈਫ, ਤੇ ਨਹੀਂ, ਅੱਜ ਦਰਬਾਰ ਸਾਹਿਬ ਅਸੀਂ ਆਏ ਆ ਤੇ ਮੈਨੇਜਮੈਂਟ ਜਿਹੜੀ ਹੈਗੀ ਇੱਥੇ ਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਅ, ਸਾਡਾ ਬਹੁਤ ਵਧੀਆ welcome ਕੀਤਾ ਉਹਨਾਂ ਨੇ। ਤੇ ਅ, ਬਸ ਅ, ਹਜੇ ਅ, ਮੱਥਾ ਟੇਕਣਾ ਆ ਤੇ ਅ, ਮਿੱਤਾ ਕੋਸਾ ਵੀ ਨਾਲ ਹੀ ਨੇ, ਉਹਨਾਂ ਨੇ ਬਹੁਤ ਵਧੀਆ welcome ਕੀਤਾ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਤੇ ਮੱਥਾ ਟੇਕ ਕੇ ਬਸ ਰੱਬ ਤੋਂ ਸੁੱਖ ਹੀ ਮੰਗਣੀ ਆ ਕਿ ਇੱਦਾਂ ਹੀ ਮਿਹਰ ਭਰਾ ਹੱਥ ਸਾਡੇ ਤੇ ਰੱਖਣ ਜ਼ਿੰਦਗੀ ਭਰ, ਬਸ ਆਹੀ ਹੈ।
ਗੇਮ ਜੇ ਤੁਸੀਂ ਦੇਖੀ ਹੈ ਮਨਦੀਪ ਹੋਰਾਂ ਦੀ, ਤੇ ਗੇਮ ਦੇ ਜ਼ਿਆਦਾ ਫੈਨ ਹੋ ਜਾਂ ਇਹਨਾਂ ਦੀ ਲੁੱਕ ਦੇ ਜ਼ਿਆਦਾ ਫੈਨ ਹੋ?
ਅਸੀਂ ਦੋਵੇਂ ਹੀ ਹਾਕੀ ਖੇਡਦੇ ਹਾਂ ਤੇ ਸਾਡੇ ਲਈ ਹੋਰ ਜ਼ਿਆਦਾ ਵਧੀਆ ਹੈ ਕਿ ਆਪਾਂ ਇੱਕ ਦੂਜੇ ਦੀ ਅੰਡਰਸਟੈਂਡਿੰਗ ਜ਼ਿਆਦਾ ਕਰਦੇ ਹਾਂ ਤੇ ਅ, ਕਿਉਂਕਿ ਇੱਕ ਦੂਜੇ ਦਾ ਗੇਮ ਦੇਖਦੇ ਹਾਂ ਅਤੇ ਜਿਹੜੀ ਵੀ ਕਮੀ ਹੁੰਦੀ ਆ ਉਹ ਜਾਂ ਫਿਰ ਵਧੀਆ ਚੀਜ਼ ਕੀਤੀ ਹੁੰਦੀ ਆ, ਉਹ ਐਪਰੀਸ਼ੀਏਸ਼ਨ ਵੀ ਹੁੰਦੀ ਹੈ ਇੱਕ ਦੂਜੇ ਨਾਲ ਅਤੇ ਦੋਵਾਂ ਚੀਜ਼ਾਂ ਦੀ ਫੈਨ ਆ ਓਬਵੀਅਸਲੀ ਅਤੇ ਅੱਗੇ ਵੀ ਇੱਦਾਂ ਹੀ ਚੱਲੂਗਾ ਵਧੀਆ ਅੰਡਰਸਟੈਂਡਿੰਗ ਨਾਲ।
ਗੇਮ ਬਾਰੇ ਡਿਸਕਸ਼ਨ ਚੱਲਦੀ ਰਹਿੰਦੀ ਹੈ ਕਿ ਕਿਵੇਂ ਦੀ ਗੇਮ ਹੋਣੀ ਚਾਹੀਦੀ ਹੈ ਜਾਂ ਕਿਵੇਂ ਅਸੀਂ ਹੋਰ ਵਧੀਆ ਖੇਡ ਸਕਦੇ ਹਾਂ।
ਹਾਂਜੀ, ਬਿਲਕੁਲ ਹੁੰਦੀ ਹੈ ਔਰ ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਸਾਡੀ ਸੈਲਫ ਇੰਪਰੂਵਮੈਂਟ ਜਿਹੜੀ ਹੈਗੀ ਆ, ਹੋਰ ਵਧੀਆ ਹੁੰਦੀ ਹੈ ਸਾਡੀ ਅਤੇ ਹੋਰ ਵਧੀਆ ਹੋਊਗੀ, ਕਿਉਂਕਿ ਹਰ ਇੱਕ ਗੇਮ ਤੋਂ ਬਾਅਦ ਅਸੀਂ ਇੱਕ ਦੂਜੇ ਤੋਂ ਪੁੱਛਦੇ ਹਾਂ, ਇੱਕ ਦੂਜੇ ਦਾ ਗੇਮ ਵੇਖਦੇ ਹਾਂ ਕਿ ਕੀ ਰਿਹਾ ਸੀ, ਕਿੱਦਾਂ ਆ ਅਤੇ ਕਿੱਦਾਂ ਹੋਣਾ ਚਾਹੀਦਾ ਸੀ ਅਤੇ ਓਬਵੀਅਸਲੀ ਉਹ ਫਿਰ ਅੱਗੇ ਦੇ ਫਿਊਚਰ ਲਈ ਸਾਨੂੰ ਅੱਗੇ ਦੇ ਮੈਚਿਸ ਲਈ ਵਧੀਆ ਪਰਫੋਰਮੈਂਸ ਲਈ।
ਹੂੰ ਆ- ਆਖਰੀ ਸਵਾਲ ਕਿ ਜਿਵੇਂ ਖਿਡਾਰੀ ਵਾਸਤੇ ਡਾਈਟ ਬਹੁਤ ਜ਼ਰੂਰੀ ਹੁੰਦੀ ਹੈ, ਸੋ ਡਾਈਟ ਦਾ ਕਿਵੇਂ ਧਿਆਨ ਰੱਖਦੇ ਹੋ? ਦੋਵਾਂ ਦੀ ਸੇਮ ਹੁੰਦੀ ਹੈ ਜਾਂ ਵੱਖ-ਵੱਖ ਹੁੰਦੀ ਹੈ?
ਨਹੀਂ, ਹੁਣ ਤਾਂ ਸੇਮ ਹੀ ਹੁੰਦੀ ਆ, ਕਿਉਂਕਿ ਦੋਵੇਂ ਹਾਕੀ ਪਲੇਅਰਸ ਨੇ ਅਤੇ ਇੱਕ ਦੂਜੇ ਦੀ ਅੰਡਰਸਟੈਂਡਿੰਗ ਉਹ ਡਾਈਟ ਬਾਰੇ ਫਿਰ ਜ਼ਿਆਦਾ ਵੱਧ ਜਾਂਦੀ ਆ। ਸਭ ਕੁਝ ਚੀਜ਼ਾਂ ਸੇਮ ਹੀ ਨੇ ਅਤੇ ਵਧੀਆ ਚੱਲ ਰਿਹਾ ਆ, ਅੱਗੇ ਵਧੀਆ ਚੱਲੂਗਾ।
Thank you.
Thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.